ਹਲਕਾ ਵੈਸਟ ਜਿਮਨੀ ਚੋਣ ਦੀ ਤਰੀਕ ਦੇ ਐਲਾਨ ਤੋਂ ਬਾਅਦ ਜਿੱਥੇ ਸਿਆਸੀ ਪਾਰਟੀਆਂ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ, ਉੱਥੇ ਆਜ਼ਾਦ ਉਮੀਦਵਾਰਾਂ ਵੱਲੋਂ ਵੀ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਨੇ। ਅੱਜ ਲੁਧਿਆਣਾ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਨੇ ਨਾਮਜ਼ਦਗੀ ਪੱਤਰ ਦਾਖਲ ਕੀਤਾ। ਨੀਟੂ ਸ਼ਟਰਾਂ ਵਾਲਾ ਸਾਡੇ ਨਾਲ ਮੌਜੂਦ ਹੈ। ਨੀਟੂ ਜੀ, ਇਸ ਵਾਰ ਤੁਸੀਂ ਨੋਮੀਨੇਸ਼ਨ ਫਾਈਲ ਕੀਤੀ ਹੈ, ਕੀ ਸੋਚ ਕੇ ਕੀਤੀ ਹੈ, ਕੀ ਮੁੱਦੇ ਰਹਿਣਗੇ ਪਹਿਲਾਂ ਤਾਂ ਇਹ ਦੱਸੋ।
ਦੇਖੋ, ਐਤਕੀ ਜਿਹੜਾ ਫਾਈਲ ਸਾਈਨ ਕੀਤੀ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਵੜ ਕੇ ਕੀਤੀ ਹੈ। ਲੋਕੀ ਸਪੋਰਟ ਕਰਨਗੇ, ਵੋਟ ਪਾਉਣਗੇ ਤੇ ਬੜਾ ਉਮੀਦਾਂ ਨਾਲ ਕੀਤੀ ਹੈ ਜੀ। ਤੇ ਇਸ ਤੋਂ ਪਹਿਲੇ ਆਪਾਂ ਰੱਬ ਦਾ ਨਾਮ ਲਈਏ ਜੀ, ਫਿਰ ਉਸ ਤੋਂ ਬਾਅਦ ਬਾਕੀ ਕੰਮ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ, ਜੈ ਮਸੀਹ ਦੀ ਤੋਂ ਹੀ ਧੰਨ ਧੰਨ ਧੰਨ, ਜੈ ਕਬੀਰ, ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅੱਛਾ, ਤੁਸੀਂ ਇੱਥੋਂ ਹੁਣ ਲੜਨ ਤਾਂ ਜਾ ਰਹੇ ਹੋ, ਪਰ ਮੁੱਦੇ ਪਤਾ ਤੁਹਾਨੂੰ ਸ਼ਹਿਰ ਦੇ ਕੀ ਕੀ ਨੇ, ਕਿਹੜੀ ਕਿਹੜੀ ਸਮੱਸਿਆਵਾਂ ਨੇ ਲੋਕਾਂ ਦੀ ਜਾਂ ਲੋਕਾਂ ਦੇ ਹਲਕਾ ਵੈਸਟ ਦੀ ਜੇਕਰ ਗੱਲ ਕਰੀਏ?
ਦੇਖੋ, ਸਮੱਸਿਆ ਜਿਹੜੀ ਵੀ ਹੋਊਗੀ ਆਪਾਂ ਹੱਲ ਕਰਾਂਗੇ ਔਰ ਮੁੱਦੇ ਕੋਈ ਵੀ ਹੋਣਗੇ, ਪਰ ਇਸ ਟਾਈਮ ਜਿਹੜਾ ਕੰਮ ਵਾ, ਇਹ ਦੋ ਬੰਦਿਆਂ ਦੇ ਵਿੱਚ ਮੁਕਾਬਲਾ ਵਾ, ਜਾਂ ਭਾਜੀ ਦੇ ਵਿੱਚ ਮੁਕਾਬਲਾ ਜਾਂ ਜਿਹੜੇ ਆਪਣੇ ਇੱਥੇ ਖੜ੍ਹੇ ਆ ਉਹਨਾਂ ਵਿੱਚ ਮੁਕਾਬਲਾ ਜਾਂ ਮੇਰੇ ਆਪਣਾ।
ਕਿਹੜੇ ਭਾਜੀ?
ਔਰ ਆਪਾਂ ਆਪਣੀ ਗੱਲ ਕਰੀਏ, ਜਿੱਤਣਾ ਕਿ ਮੈਂ ਹੀ ਆ, ਸਿੱਧੀ ਗੱਲ ਹੈ ਜੀ, ਔਰ ਜਿੱਤ ਕੇ ਦਿਖਾਵਾਂਗੇ ਐਤਕੀ ਖੜ੍ਹੇ ਹੋਏ ਤੇ।
ਅੱਛਾ, ਭਾਜੀ ਕਿਹੜੇ ਆ ਹੁਣ? ਕਾਂਗਰਸ ਤੋਂ ਆਸ਼ੂ ਵੀ ਹੈ, ਅਕਾਲੀ ਦਲ ਤੋਂ ਪਰਉਪਕਾਰ ਸਿੰਘ ਘੁੰਮਣ, ਕੌਣ ਨੇ?
ਨਹੀਂ, ਹੁਣ ਨਾਮ ਨਹੀਂ ਲੈਣਾ ਹੁਣ, ਨਾਮ ਨਹੀਂ ਨਾਮ ਲੈਣਾ ਹੁਣ, ਨਾਮ ਨਹੀਂ ਲੈਣਾ ਆਪਾਂ Sanjeev Arora ਦਾ, ਕਿਉਂ ਨਾਮ ਲਈਏ ਆਪਾਂ?
Sanjeev Arora.
ਮੁਕਾਬਲਾ ਹੈਗਾ ਵਾ, ਇਹਨਾਂ ਨਾਲ ਹੀ ਮੁਕਾਬਲਾ ਬਸ, ਜਾਂ ਜਿੱਤੂਗਾ ਇਹ ਜਾਂ ਮੈਂ ਜਿੱਤੂਗਾ, ਬਸ ਦੋ ਹੀ ਬੰਦੇ ਜਿੱਤੂਗੇ, ਤੀਜਾ ਬੰਦਾ ਨਹੀਂ ਕੋਈ ਜਿੱਤ ਸਕਦਾ।
ਅੱਛਾ, ਕੀ ਉਮੀਦ ਹੈ ਕਿ ਜਿੱਤ ਜੂਗੇ? ਹਰ ਵਾਰ ਦਾ ਤੁਹਾਨੂੰ ਜਿਹੜੇ ਹਾਰ ਦਾ ਸਾਹਮਣਾ ਕਰਨਾ ਦੇਖਣ ਨੂੰ ਮਿਲਦਾ, ਕਿ ਜੇਕਰ ਇਲੈਕਸ਼ਨ ਦੀ ਹੋਵੇ ਜਾਂ ਉੱਦਾਂ ਵੀ ਤੁਸੀਂ ਹਾਰ ਦਾ ਸਾਹਮਣਾ ਦੇਖਣ ਨੂੰ ਮਿਲਦਾ, ਕੀ ਉਮੀਦ ਹੈ ਇਸ ਵਾਰ ਤੁਹਾਨੂੰ?
ਦੇਖੋ, ਇਸ ਟਾਈਮ ਪੱਕੀ ਉਮੀਦ ਆ, ਕਿਉਂਕਿ ਜੇ ਆਪਾਂ ਹੁਣ ਲੋਕਾਂ ਵਿੱਚ ਜਾਵਾਂਗੇ ਤਾਂ ਤਾਂ ਹੀ ਵੋਟ ਮਿਲੇਗੀ। ਵੱਧ ਤੋਂ ਵੱਧ ਇਹ ਲੋਕੀ ਸਾਰੀ ਸਰਕਾਰਾਂ ਤੋਂ ਦੁਖੀ ਹੋ ਗਏ ਹੈ। ਉਹਨਾਂ ਨੇ ਐਤਕੀ ਇੱਕ ਵੱਖਰਾ ਹੀ ਨੁਮਾਇੰਦਾ ਚੁਣਨਾ ਔਰ ਉਹ ਨੁਮਾਇੰਦਾ ਤੁਹਾਡੇ ਸਾਹਮਣੇ ਖੜ੍ਹਾ ਵਾ, ਦੱਸਣ ਦੀ ਲੋੜ ਨਹੀਂ ਲੋਕਾਂ ਨੂੰ। ਨੀਟੂ ਫੋਰ ਵੋਟ, ਇਹੀ ਬੰਦਾ ਚੱਲੂਗਾ ਜੀ।
ਅੱਛਾ, ਪਾਰਟੀ ਕਿਹੜੀ ਤੁਹਾਡੀ? ਪਾਰਟੀ ਦਾ ਨਾਮ ਕੀ ਤੁਹਾਡਾ?
ਬੇਗਮਪੁਰਾ ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ।
ਅੱਛਾ, ਤੇ ਚੋਣ ਨਿਸ਼ਾਨ ਕਿਹੜਾ ਰੱਖਿਆ ਵਾ ਜਿਹੜਾ ਤੁਸੀਂ ਵੋਟ ਲੜ ਰਹੇ ਹੋ ਜਿਸ?
ਦੇਖੋ, ਚੋਣ ਨਿਸ਼ਾਨ ਤੇ ਆਪਾਂ ਸ਼ਟਰ ਵੀ ਰੱਖਿਆ ਵਾ, ਬਾਕੀ ਸਰਕਾਰ ਦੇ ਉੱਤੇ ਜਿਹੜਾ ਜਿਹੜਾ ਵੀ ਚੋਣ ਨਿਸ਼ਾਨ ਦੇਣਗੇ ਆਪਾਂ ਲੈਣ ਨੂੰ ਤਿਆਰ ਆ ਜੀ। ਬਾਕੀ ਜੇ 3 ਤਰੀਕ ਤੋਂ ਬਾਅਦ ਸਾਨੂੰ ਨਿਸ਼ਾਨ ਮਿਲ ਜੇਗਾ, ਫਿਰ ਆਪਾਂ ਡੋਰ ਟੂ ਕਰਾਂਗੇ।
ਅੱਛਾ, ਜਦੋਂ ਸਿਆਸੀ ਪਾਰਟੀ ਜਿਵੇਂ ਰੋਡ ਸ਼ੋਅ ਕਰਦੀ ਆ ਜਾਂ ਲੋਕਾਂ ਨੂੰ ਵਿਚਰਦੇ ਆ, ਤੁਸੀਂ ਜਿਵੇਂ ਹੁਣ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰ ਲਈਏ ਜਾਂ ਆਮ ਆਦਮੀ ਪਾਰਟੀ ਦੇ ਗੱਲ ਕਰ ਲਈਏ Sanjeev Arora ਦੀ, ਉੱਥੇ ਵੱਡੇ ਵੱਡੇ ਦਿੱਗਜ ਆਉਂਦੇ ਨੇ, ਉਹ ਚੋਣ ਪ੍ਰਚਾਰ ਕਰਨੀ ਉਹਨਾਂ ਦੇ ਹੱਕ ਦੇ ਵਿੱਚ ਲੋਕਾਂ ਦੀ ਗੱਲ ਕੀਤੀ ਜਾਏ, ਤੁਹਾਡੇ ਨਹੀਂ ਤੁਹਾਡੇ ਨਾਲ ਕੌਣ ਆਊਗਾ ਚੋਣ ਪ੍ਰਚਾਰ ਕਰਨ ਲਈ ਜਾਂ ਇਕੱਲੇ ਕਰੋਗੇ ਫਿਰ?
ਸਾਡੇ ਨਾਲ ਸਾਡਾ ਰੱਬ ਵਾ ਜੀ, ਰੱਬ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਚਾਹੇ ਉਹ ਜਿਹੜਾ ਮਰਜ਼ੀ ਮੰਤਰੀ ਹੈ, ਸੰਤਰੀ ਹੈ, ਜੰਤਰੀ ਹੈ, ਕੰਤਰੀ ਹੈ, ਉਹ ਤੋਂ ਵੱਡਾ ਕੋਈ ਵੀ ਹੈ ਨਹੀਂਗਾ। ਜਦ ਸਾਡੇ ਨਾਲ ਉਹ ਆ ਨਾ, ਜਦ ਅਸੀਂ ਉਹਦੀ ਆੜ 'ਚ ਆ ਨਾ, ਸਾਨੂੰ ਕੋਈ ਫਰਕ ਨਹੀਂ ਪੈਣਾ, ਕੋਈ ਜਿੱਤੇ ਕੋਈ ਹਾਰੇ, ਪਰ ਰੱਬ ਦਾ ਨਾਮ ਲੈਣ ਵਾਲਾ ਬੰਦਾ ਹਮੇਸ਼ਾ ਕਦੀ ਹਾਰ ਨਹੀਂ ਮੰਨਦਾ। ਔਰ ਹਮੇਸ਼ਾ ਜਿੰਨੇ ਮਰਜ਼ੀ ਤੂਫਾਨ ਆ ਜਾਣ, ਜਿੰਨੀਆਂ ਮਰਜ਼ੀ ਹਨੇਰੀਆਂ ਆ ਜਾਣ, ਉਹਨੇ ਜਿੱਤ ਕੇ ਜਾਣਾ ਹੀ ਜਾਣਾ ਤੇ ਜਾਣਾ ਹੀ ਜਾਣਾ।
ਅੱਛਾ, ਇਸ ਵਾਰ ਚੋਣ ਤੁਸੀਂ ਲੜ ਰਹੇ ਹੋ
ਜੀ।
ਅਲੱਗ-ਅਲੱਗ ਪਾਰਟੀਆਂ ਤੁਹਾਡੇ ਸਾਹਮਣੇ ਹੋਣਗੀਆਂ। ਅੱਛਾ, ਜਿਵੇਂ ਖਰਚਾ ਕਿਵੇਂ ਮੈਨੇਜ ਕਰਦੇ, ਕਿਉਂਕਿ ਹੁਣ ਤਾਂ ਕਾਫੀ ਜਿਵੇਂ ਬੋਰਡ ਬੂਰਡ ਲੱਗਦੇ ਨੇ ਸ਼ਹਿਰ ਦੇ ਵਿੱਚ, ਖਰਚਾ ਕਿਵੇਂ ਮੈਨੇਜ ਕਰੋਗੇ? ਹਰੇਕ ਪਾਰਟੀ ਵੱਲੋਂ ਆਪਣਾ ਆਪਣਾ ਖਰਚਾ ਤੈਅ ਕੀਤਾ ਹੋਇਆ।
ਦੇਖੋ, ਰੱਬ ਦੇ ਬੰਦੇ ਬਹੁਤ ਹੈ ਧਰਤੀ ਦੇ ਵਿੱਚ। ਲੁਧਿਆਣਾ ਉਹ ਹੱਬ ਆ, ਰਾਜਿਆਂ ਦੀ ਹੱਬ ਆ। ਲੁਧਿਆਣਾ ਸ਼ਹਿਰ ਇੱਕ ਰਾਜਿਆਂ ਦਾ। ਔਰ ਮੈਂ ਗੱਲ ਕਹੂੰਗਾ, ਮੈਂ ਬਹੁਤ ਆਸ ਲੈ ਕੇ ਆਇਆ ਕਿ ਲੁਧਿਆਣੇ ਵਾਸੀਆਂ ਨੂੰ ਕਹੂੰਗਾ ਮੈਨੂੰ ਇੱਕ ਇੱਕ ਵੋਟ ਤੋਂ ਜਿਤਾਓ। ਔਰ ਲੁਧਿਆਣੇ ਵਾਲੇ ਮੈਨੂੰ ਬਹੁਤ ਸਪੋਰਟ ਕਰ ਰਹੇ ਆ। ਕੋਈ ਕਹਿੰਦਾ ਮੈਂ ਤੇਰੇ ਬੈਨਰ ਲਾ ਦੂੰਗਾ, ਕੋਈ ਕਹਿੰਦਾ ਪੋਸਟਰ, ਕੋਈ ਪੈਸੇ ਦੇਣ ਨੂੰ ਤਿਆਰ ਹੈ। ਤੇ ਸਭ ਤੋਂ ਪਹਿਲਾਂ ਮੈਨੂੰ ਇੱਕ ਚਾਹੀਦਾ ਮਕਾਨ, ਇੱਕ ਦਫ਼ਤਰ ਚਾਹੀਦਾ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇੱਕ ਮੈਨੂੰ ਮਕਾਨ ਲੁਧਿਆਣੇ ਵਿੱਚ ਤੇ ਇੱਕ ਦਫ਼ਤਰ ਦਿੱਤਾ ਜਾਵੇ ਜਦ ਤੱਕ ਇਲੈਕਸ਼ਨ ਚੱਲਦੇ ਉਹਨਾਂ ਤੱਕ। ਉਸ ਤੋਂ ਬਾਅਦ ਮੈਂ ਵਾਪਸ ਕਰ ਦੂੰਗਾ ਇਮਾਨਦਾਰੀ ਦੇ ਨਾਲ।
ਅੱਛਾ, ਨਾ ਤੁਹਾਡੀ ਤਾਂ ਫਿਲਮਾਂ ਤੁਹਾਡੀ ਚੱਲਦੀਆਂ, ਤੁਸੀਂ ਫਿਲਮਾਂ 'ਚ ਵੀ ਤੁਸੀਂ ਕੀਤਾ ਹੈ, ਨਾ ਤੁਹਾਡਾ ਕਿਤੇ ਨਾ ਤੁਸੀਂ ਇਲੈਕਸ਼ਨ ਜਿੱਤਦੇ ਹੋ। ਹੁਣ ਤੁਸੀਂ ਆ ਗਏ ਹੋ ਲੁਧਿਆਣੇ ਵਿੱਚ ਹਲਕਾ ਵੈਸਟ ਦੇ ਵਿੱਚ ਚੋਣ ਲੜਨ ਲਈ, ਕਿੰਨੀ ਕੁ ਉਮੀਦ ਲੱਗਦੀ ਹੈ ਕਿ ਉੱਥੇ ਚੱਲੂ ਨੀਟੂ ਦਾ ਸ਼ਟਰਾਂ ਵਾਲਾ ਦਾ ਸ਼ਟਰ?
ਭਾਜੀ ਨਹੀਂ, ਮੈਂ ਸੱਸ ਕੁੱਟਣੀ ਪਾਰਟ 2 ਚ ਮੰਤਰੀ ਹਾਂ ਮੈਂ, ਉਹ ਦੇਖਿਓ ਤੁਸੀਂ, ਵੱਡੀ ਫਿਲਮ ਹੈ। ਔਰ ਸੌਦਾ ਖਰਾ ਖਰਾ, ਵਾਰਨਿੰਗ, ਕਰਾਰ ਖਾਂ, ਜ਼ੀਰੋ ਬਣ ਗਿਆ ਹੀਰੋ, ਮਿੱਠਾ ਜ਼ਹਿਰ, ਪੱਗ ਮੇਰੇ ਵੀਰ ਦੀ, ਤਕਰੀਬਨ 9 ਫਿਲਮਾਂ ਮੇਰੀਆਂ, 2 ਫਿਲਮਾਂ ਆਈਆਂ, 7 ਫਿਲਮਾਂ ਮੇਰੀ ਡਬਿੰਗ ਤੇ ਹੈ, ਠੀਕ ਹੈ। ਔਰ ਵੱਡੀ ਇਹ ਗੱਲ ਆ ਕਿ ਮੈਂ ਛੋਟਾ ਜਿਹਾ ਬੰਦਾ, ਨਿੱਕਾ ਜਿਹਾ ਐਡਾ ਕੁ ਬੰਦਾ, ਐਡਾ ਕੀ ਨਹੀਂ, ਮਿੱਟੀ 'ਚ ਮਿਲਿਆ ਬੰਦਾ। ਵੱਡੇ ਵੱਡੇ ਲੀਡਰਾਂ ਦੇ ਫੋਨ ਆਉਂਦੇ, ਯਾਰ ਤੂੰ ਸਾਡੀ ਪਾਰਟੀ 'ਚ ਆ ਜਾ, ਬੋਲ ਕੀ ਲੈਣਾ। ਇੱਕ ਮੈਂ ਕਹਿਣਾ ਜਤਿੰਦਰ ਸ਼ਰਮਾ 20 ਲੱਖ ਰੁਪਏ ਦਿੰਦਾ ਪਿਆ ਮੈਨੂੰ। ਜਤਿੰਦਰ ਸ਼ਰਮਾ 20 ਲੱਖ ਰੁਪਏ ਦਿੰਦਾ ਪਿਆ, ਔਨ ਕੈਮਰੇ ਤੇ ਕਹਿ ਰਿਹਾ, ਕਹੋ ਕਿ ਤੁਹਾਡੀ ਰਿਕਾਰਡਿੰਗ ਵੀ ਸੁਣਾ ਦੂੰਗਾ। ਉਹਨੂੰ ਬੰਦੇ ਰਿਕਾਰਡਿੰਗ ਕਹਿੰਦਾ 20 ਲੱਖ ਰੁਪਏ ਲੈ ਲਾ, ਮੇਰੇ ਹੱਕ 'ਚ ਬਹਿ ਜਾ। ਮੈਂ ਕਿਹਾ ਤੂੰ ਲੈ ਲੈ 21 ਲੱਖ ਰੁਪਇਆ, ਮੇਰੇ ਹੱਕ 'ਚ ਬਹਿ ਜਾ। ਜਤਿੰਦਰ ਸ਼ਰਮਾ 21 ਲੱਖ 20 ਲੱਖ ਰੁਪਏ ਮੈਨੂੰ ਦੇਣ ਡਿਆ, ਮੈਂ ਨਹੀਂ ਮੰਨਿਆ। ਮੈਂ ਕਿਹਾ ਨਹੀਂ, ਚੱਲ ਤੁਰਦਾ ਲੱਗ ਤੂੰ, ਤੇਰੇ ਵਰਗੇ ਬਥੇਰੇ। ਮੈਂ ਕਿਹਾ ਮੈਂ ਜਿੱਤ ਕੇ ਦਿਖਾਊਂਗਾ ਤੈਨੂੰ।
ਤੁਹਾਨੂੰ ਨਹੀਂ ਲੱਗਦਾ ਤੁਸੀਂ ਆਪਣਾ ਟਾਈਮ ਵੇਸਟ ਕਰ ਰਹੇ ਹੋ, ਕਿ ਹਰ ਵਾਰ ਤੁਹਾਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ, ਫਿਰ ਵੀ ਤੁਸੀਂ ਵਿੱਚ ਮੈਦਾਨ ਤੇ ਆ ਜਾਂਦੇ ਆ, ਟਾਈਮ ਵੇਸਟ ਨਹੀਂ ਗਾ ਇਹ?
ਭਾਜੀ ਗੱਲ ਇੱਦਾਂ, ਸਾਰੀਆਂ ਪਾਰਟੀਆਂ ਫੋਨਾਂ ਤੇ, ਕੋਈ ਕਹਿੰਦਾ ਪਾਰਟੀ ਮੇਰੇ ਵੱਲ ਆ ਜਾ, ਮੇਰੇ ਵੱਲ ਆ ਜਾ। ਹੁਣ ਮੈਨੂੰ ਇਹ ਨਹੀਂ ਪਤਾ ਮੈਂ ਕਿੱਧਰ ਜਾਵਾਂ। ਮੈਨੂੰ ਹਰ ਪਾਸੇ ਆਫਰ ਆ, ਖੁੱਲ੍ਹੀ ਆਫਰ ਆ। ਔਰ ਇਹ ਵੀ ਪਤਾ ਨਹੀਂ ਕਿ ਸਵੇਰੇ ਕਿਹੜੀ ਪਾਰਟੀ ਵੱਲ ਸਰੋਪਾ ਪੈ ਜਾਣਾ। ਮੈਂ ਇਹ ਵੀ ਕਹਿੰਦਾ ਵਾਂ ਕਿਉਂਕਿ ਸਾਡਾ ਪ੍ਰੈਸ਼ਰ ਹੀ ਇੰਨਾ ਕੁ ਪਿਆ ਗਾ ਦਿਮਾਗ 'ਚ ਕਿ ਬਹੁਤ ਜ਼ਿਆਦਾ ਪ੍ਰੈਸ਼ਰ ਪਿਆ ਦਿਮਾਗ 'ਤੇ ਵੀ।
ਕਿੰਨਾ ਕੁ ਪੈ ਗਿਆ ਪ੍ਰੈਸ਼ਰ?
ਮੈਂ ਕਹਿੰਦਾ ਯਾਰ ਜੇ ਮੇਰੀ ਜਗ੍ਹਾ ਕੋਈ ਹੋਰ ਹੁੰਦਾ ਬੰਦਾ, ਉਹਨੇ ਮਿੰਟ 'ਚ ਮੌਕਾ ਲੈਣਾ ਸੀ ਵੀ ਇੱਧਰ ਇਹ ਪਾਰਟੀ ਸਹੀ ਹੈ ਜੀ ਮੈਨੂੰ।
ਨਹੀਂ, ਜੇ ਤੁਹਾਨੂੰ ਪਾਰਟੀ ਬੁਲਾ ਰਹੀ, ਤੁਹਾਨੂੰ ਜਾਣਾ ਚਾਹੀਦਾ। ਸੋ ਕਿ ਤੁਸੀਂ ਕਹਿੰਦੇ ਵੱਖ-ਵੱਖ ਪਾਰਟੀਆਂ ਤੁਹਾਨੂੰ ਫੋਨ ਕਰਦੀਆਂ ਨੇ, ਆ ਜਾਓ, ਕੋਈ ਲੱਖਾਂ ਦੀਆਂ ਤੁਹਾਨੂੰ ਆਫਰਾਂ ਦੇ ਰਹੇ ਨੇ।
ਪਰ ਸਰ ਮੈਨੂੰ ਟਿਕਟ ਚਾਹੀਦੀ ਹੈ, ਟਿਕਟ ਵੀ ਚਾਹੀਦੀ ਪਾਰਟੀ ਵੱਲੋਂ। ਟਿਕਟ ਦੇਣ ਤੋਂ ਇਨਕਾਰ ਕਰਦੇ ਪਏ ਆ ਮੈਨੂੰ। ਮੈਂ ਕਿਹਾ ਲਿਖ ਕੇ ਦੇ ਦਿਓ ਮੈਨੂੰ, ਮੈਂ ਇਸ ਟਾਈਮ ਛੱਡ ਦੇਣਾ। ਮੈਨੂੰ ਟਿਕਟ ਚਾਹੀਦੀ ਹੈ, ਟਿਕਟ ਪੱਕੀ ਚਾਹੀਦੀ ਪਾਰਟੀ ਵੱਲੋਂ, ਚਾਹੇ ਉਹ ਕਾਂਗਰਸ ਚਾਹੇ ਬੀਜੇਪੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਉਹ ਆਮ ਆਦਮੀ ਪਾਰਟੀ ਜਾਂ ਕੋਈ ਪਾਰਟੀ ਹੈ।
ਅੱਛਾ
ਉਹ ਜਦੋਂ ਮੇਰੀ ਇੰਨੀ ਗੱਲ ਆਉਂਦੀ ਤਾਂ ਉਹ ਤਿੜਕ ਜਾਂਦੇ ਪੈਰਾਂ ਤੋਂ।
ਅੱਛਾ।
ਮੈਂ ਵੀਡੀਓ ਬਣਾਉਂਗਾ ਉਹਦੀ, ਜਿਸ ਬੰਦੇ ਨੇ ਮੇਰੇ ਨਾਲ ਬਹਿਣਾ ਉਹਦੀ ਵੀਡੀਓ ਬਣਾਉਂਗਾ, ਫਿਰ ਮੈਂ ਉਸ ਪਾਰਟੀ ਵੱਲ ਜਾਊਂਗਾ, ਕਿਉਂਕਿ ਮੈਂ ਪਾਰਟੀ ਵੱਲੋਂ ਮੈਂ ਵੀ ਲੜੂੰਗਾ ਨਾ, ਫਿਰ ਸਪੋਰਟ ਮੈਨੂੰ ਕਰੋ।
ਹੂੰ ਹੂੰ
ਹੁਣ ਵੱਡੇ ਵੱਡੇ ਲੀਡਰ ਵਾਅਦਾ ਕਰਕੇ ਮੇਰੇ ਨਾਲ ਮੁੱਕਰ ਗਏ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਠੀਕ ਹੈ। ਕਈ ਲੀਡਰਾਂ ਨੇ ਮੈਨੂੰ ਇਹ ਵੀ ਗੱਲ ਕਹਿਤੀ ਆ ਬਈ ਅਸੀਂ ਤੈਨੂੰ ਅੰਦਰ ਕਰਾ ਦਾਂਗੇ, ਅਸੀਂ ਤੇਰੇ ਘਰਦਿਆਂ ਨੂੰ ਤੰਗ ਕਰਾਂਗੇ, ਤੇਰੇ ਰਿਸ਼ਤੇਦਾਰਾਂ ਨੂੰ ਪਰੇਸ਼ਾਨ ਕਰਾਂਗੇ। ਤੁਸੀਂ ਪਰੇਸ਼ਾਨ ਕਰਕੇ ਦੇਖੋ, ਮੈਂ ਤੁਹਾਨੂੰ ਨੰਗੇ ਨਾ ਨਾ ਕਰਤਾ ਤੇ ਨੀਟੂ ਮੇਰਾ ਨਾਮ ਨਹੀਂ। ਦੇਖੋ ਆ ਅਮਨ ਅਰੋੜਾ ਫਸਿਆ ਨਾ ਜਲੰਧਰ ਸ਼ਹਿਰ 'ਚ, ਇਹ ਕਿਸੇ ਨੂੰ ਨਹੀਂ ਪਤਾ ਕਿਹੜੇ ਬੰਦੇ ਨੇ ਫਸਾਇਆ।
ਹੂੰ
ਇਹ ਪਤਾ ਲੱਗਦਾ ਦੁਨੀਆ, ਜਿਹੜਾ ਬੰਦਾ ਕਰਕੇ ਦਿੰਦਾ ਉਹ ਸਾਹਮਣੇ ਖੜਾ ਹੁੰਦਾ, ਪਤਾ ਲੱਗਣ ਦਿੰਦਾ ਅਗਲਾ ਕੌਣ ਆ। ਮੈਂ ਦੱਸਣਾ ਨਹੀਂ ਚਾਹੁੰਦਾ ਕਿੰਨੇ ਫਸਾਇਆ।
ਨਹੀਂ ਦੱਸਣਾ ਚਾਹੁੰਦੇ ਫਿਰ ਗੱਲ ਕਾਹਨੂੰ ਛੇੜਦੀ ਤੁਸੀਂ?
ਮੈਂ ਕਹਿ ਡਿਆ ਮੈਂ ਵੀ ਜੇ ਮੇਰੀ ਕੋਈ ਕੁੰਡੀ ਜਾ ਗਿਆ, ਜੇ ਕਿਸੇ ਨੇ ਮੈਨੂੰ ਕੋਈ ਗੱਲਬਾਤ ਕੀਤੀ, ਰਿਕਾਰਡਿੰਗ ਚੱਲਦੀ ਪਈ ਆ ਫੋਨ ਦੀ, ਮੈਂ ਛੱਡਣਾ ਨਹੀਂ ਹੈਗਾ ਉਹਨੂੰ। ਧਮਕੀਆਂ ਧਮਕੀਆਂ ਆਪਣੇ ਕੋਲ ਰੱਖੋ, ਜੇ ਗੱਲ ਕਰਨੀ ਫੇਸ ਟੂ ਫੇਸ ਤਾਂ ਆਪਾਂ ਬੈਠ ਕੇ ਗੱਲ ਕਰਾਂਗੇ। ਫੋਨਾਂ 'ਚ ਧਮਕੀਆਂ ਦੇਣ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਜਿਹੜਾ ਸ਼ੇਰ ਆ ਉਹਨੇ ਚਾਲ ਚੱਲਦੇ ਰਹਿਣਾ ਸ਼ੇਰਾਂ ਵਾਲੀ। ਅਸੀਂ ਹਾਰੀਏ ਜਿੱਤੀਏ, ਜ਼ਰੂਰੀ ਨਹੀਂ ਹੁੰਦਾ ਜਿੱਤਣਾ ਹੀ ਸਾਡਾ ਹੱਕ ਹੁੰਦਾ ਨਾ, ਇੱਕ ਹਾਰ ਕੇ ਵੀ ਜਿੱਤ ਲੱਗਣੀ ਬੜੀ ਵੱਡੀ ਗੱਲ ਹੁੰਦੀ ਆ। ਔਰ ਸਭ ਤੋਂ ਗੱਲ ਹਾਰ ਜਿੱਤ ਦਾ ਫੈਸਲਾ ਨਹੀਂ ਹੁੰਦਾ, ਸਭ ਤੋਂ ਵੱਡੀ ਗੱਲ ਹੈ ਖੜੇ ਹੋਣਾ ਬੜੀ ਵੱਡੀ ਗੱਲ ਹੈ। ਜਿਹੜਾ ਬੰਦਾ ਖੜਾ ਹੁੰਦਾ ਮੁਕਾਬਲਾ ਉਹੀ ਜਿੱਤਦਾ। ਜਿਹੜਾ ਬੰਦਾ ਕਦੀ ਮੁਕਾਬਲੇ ਵਿੱਚ ਆਇਆ ਨਹੀਂ ਉਹਨੇ ਕੀ ਜਿੱਤਣਾ? ਉਹਨੇ ਕਦੀ ਜਿੱਤਣਾ? ਉਹਨੇ ਕਦੀ ਨਹੀਂ ਜਿੱਤਣਾ। ਜਿਹੜਾ ਬੰਦਾ ਮੁਕਾਬਲਾ ਕਰੂਗਾ, ਟਫ ਕਰੂਗਾ, ਉਹੀ ਬੰਦਾ ਜਿੱਤੂਗਾ।
ਜੀ ਬਿਲਕੁਲ, ਨੀਟੂ ਸ਼ਟਰਾਂ ਵਾਲਾ ਸਾਡੇ ਨਾਲ ਮੌਜੂਦ ਹੈ ਤੇ ਨੋਮੀਨੇਸ਼ਨ ਫਾਈਲ ਕੀਤੀ ਅੱਜ ਲੁਧਿਆਣਾ ਹਲਕਾ ਵੈਸਟ ਤੋਂ। ਵੋਟ ਫੋਰ ਨੀਟੂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੀਟੂ ਸ਼ਟਰਾਂ ਵਾਲਾ ਵੀ ਅੱਜ ਜਿਹੜਾ ਕਿ ਲੁਧਿਆਣਾ ਹਲਕਾ ਵੈਸਟ ਤੋਂ ਜਿਹੜੇ ਨੋਮੀਨੇਸ਼ਨ ਫਾਈਲ ਦਾਖਲ ਕੀਤੀ ਹੈ। ਜਿੱਤਣਾ ਨਹੀਂ ਜਿੱਤਣਾ ਤਾਂ ਅਲੱਗ ਚੀਜ਼ ਹੈ, ਕਿਉਂਕਿ ਮੁਕਾਬਲਾ ਹੁੰਦਾ ਆ, ਕੌਣ ਜਿੱਤਦਾ ਕਿਹੜੀ ਪਾਰਟੀ ਜਿੱਤਦੀ ਆ ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰ ਫੇਰ ਆਪਣੀ ਕਿਸਮਤ ਜਿਹੜੀ ਅਜਮਾਈ ਹੈ। ਹਾਲਾਂਕਿ ਜਿੱਤਦੇ ਤਾਂ ਹੈ ਨਹੀਂ ਨੀਟੂ ਸ਼ਟਰਾਂ ਵਾਲੇ, ਪਰ ਫਿਰ ਵੀ ਕਿਸਮਤ ਆਪਣੀ ਅਜਮਾਈ ਹੈ। ਪਰ ਕੀ ਕਹਿਣਾ ਨੀਟੂ ਜੀ, ਹੁਣ ਆਖਰੀ ਸਵਾਲ ਹੈ ਤੁਹਾਡੇ ਲਈ।
ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇੱਕ ਵਾਰੀ ਮੌਕਾ ਦਿਓ, ਇੱਕ ਵਾਰੀ ਮੌਕਾ ਦਿਓ। ਬੜਿਆਂ ਨੂੰ ਮੌਕਾ ਦਿੱਤੇ ਹੈ, ਇੱਕ ਵਾਰੀ ਨੀਟੂ ਸ਼ਟਰਾਂ ਵਾਲੇ ਨੂੰ ਮੌਕਾ ਦੇ ਕੇ ਦੇਖੋ।
ਤੇ ਮੌਕਾ ਮਿਲ ਗਿਆ ਫਿਰ ਕੀ ਕਰੋਗੇ?
ਦੇਖੋ, ਇਹ ਲੋਕ ਦੱਸਣਗੇ ਤੁਹਾਨੂੰ, ਤੁਸੀਂ ਖੁਦ ਲੋਕਾਂ ਦੀ ਇੰਟਰਵਿਊ ਲਿਓ। ਮੈਂ ਨਹੀਂ ਕਹੂੰਗਾ ਪੈਸੇ ਦੇ ਕੇ ਕਹੂੰਗਾ ਕਿ ਲੈ ਫੜ ਮੇਰੇ ਹੱਕ 'ਚ ਇੰਟਰਵਿਊ ਦੇ, ਨਹੀਂ, ਉਹ ਲੋਕ ਕਹਿਣਗੇ, ਲੋਕ ਕਰਨਗੇ ਸਵਾਲ ਕਿ ਜੋ ਨੀਟੂ ਕਰਕੇ ਗਿਆ ਕੋਈ ਵੀ ਨਹੀਂ ਕਰਕੇ ਗਿਆ।
ਅੱਛਾ, ਜਿਹੜੇ ਇੱਥੇ ਲੋਕ ਇੱਥੇ ਹੈਗੇ ਸਿਆਸੀ ਪਾਰਟੀ ਦੇ ਹੈਗੇ ਨੇ ਜਿਹੜੇ ਆਗੂ ਆ, ਉਹ ਕਹਿੰਦੇ ਹਲਕਾ ਵੈਸਟ ਦੇ, ਉਹ ਇੱਕ ਦੂਜੇ ਦੇ ਇਲਜ਼ਾਮ ਲਗਾਉਂਦੇ, ਤੂੰ ਨਹੀਂ ਕੰਮ ਕੀਤਾ, ਤੂੰ ਨਹੀਂ ਕੰਮ ਕੀਤਾ, ਹਰ ਪਾਰਟੀ ਦੇ।
ਇਹ ਸਭ ਭੱਜ ਭੁੱਜ ਜਾਣੇ ਆ। ਉਹ ਭਾਜੀ
ਤੁਹਾਨੂੰ ਕੀ ਲੱਗਦਾ ਤੁਹਾਡਾ ਰਾਹ ਕਿੰਨਾ ਪੱਧਰ ਹੋਊਗਾ ਉੱਥੇ?
ਮੈਂ ਕਹਿੰਦਾ ਭਾਜੀ ਕਿੱਡੇ ਕਿੱਡੇ ਘੁਟਾਲੇ ਹੋਏ ਆ, ਕਿੱਡਾ ਕਿੱਡਾ ਕੁਛ ਹੋਇਆ ਵਾ, ਕਦੀ ਗਰੀਬਾਂ ਤੱਕ ਤੇ ਪਹੁੰਚਿਆ ਨਹੀਂ ਕੁਛ, ਕਦੀ ਐਸੀ ਸਮਾਜ ਤੱਕ ਪਹੁੰਚਾ ਕੁਛ? ਕੁਛ ਨਹੀਂ ਪਹੁੰਚਿਆ। ਸਾਡੇ ਲੋਕ ਬੱਸਾਂ ਵਾਲੇ ਅੱਜ ਵੀ ਰੋਂਦੇ ਫਿਰਦੇ ਇਹਨਾਂ ਦੀ ਜਾਨ ਨੂੰ ਕਿ ਸਾਨੂੰ ਪੱਕਿਆ ਕਰ ਦਿਓ, ਪੱਕਿਆ ਕਰ ਦਿਓ। ਉਹ ਕਦੋਂ ਕਰਕੇ ਜਾਓਗੇ ਦੱਸ ਦਿਓ ਸਾਨੂੰ। ਉਹਨਾਂ ਦੇ ਬੱਚੇ ਘਰ ਇੰਤਜ਼ਾਰ ਕਰ ਰਹੇ ਆ ਵੀ ਸਾਡੇ ਪੱਕੇ ਕਰਨਗੇ, ਸਾਡੇ ਮਾਂ-ਬਾਪ, ਸਾਡੇ ਫਾਦਰ ਨੂੰ, ਸਾਡੇ ਭਰਾ ਨੂੰ, ਸਾਡੇ ਵੀਰ ਨੂੰ। ਲੋਕੀ ਨਜ਼ਰਾਂ ਬਿਠਾ ਕੇ ਬੈਠੇ ਆ। 600 ਪ੍ਰੋਫੈਸਰ ਦੀ ਨੌਕਰੀ ਪਈ ਆ, ਸਰਕਾਰੀ ਨੌਕਰੀ ਪਈ ਪ੍ਰੋਫੈਸਰਾਂ ਦੀ, ਉਹ ਨਹੀਂ ਖੋਲੀ ਗਈ। ਵੱਡੇ ਵੱਡੇ ਐਲਾਨ ਜਿਹੜੇ ਆ ਸਭ ਝੂਠੇ ਕੀਤੇ ਜਾਂਦੇ ਆ। ਇੱਕ ਵਾਰੀ ਨੀਟੂ ਨੂੰ ਜਿਤਾ ਕੇ ਦੇਖੋ, ਫਿਰ ਪੱਕੇ ਵਾਅਦੇ ਲਓ।
ਜੀ ਬਿਲਕੁਲ, ਨੀਟੂ ਦਾ ਕਹਿਣਾ ਨੀਟੂ ਨੂੰ ਇੱਕ ਵਾਰ ਜਿਤਾ ਕੇ ਦੇਖੋ। ਹਲਕਾ ਵੈਸਟ ਤੋਂ ਜਿਮਨੀ ਚੋਣ ਦੀ ਜਿਹੜੀ ਤਰੀਕ ਦੇ ਐਲਾਨ ਤੋਂ ਬਾਅਦ ਜਿਹੜਾ ਨੋਮੀਨੇਸ਼ਨ ਦਾ ਜਿਹੜਾ ਦੌਰ ਜਾਰੀ ਹੈ, ਔਰ ਜੇਕਰ ਗੱਲ ਕਰੀਏ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਨੋਮੀਨੇਸ਼ਨ ਫਾਈਲ ਕੀਤੀ ਜਾ ਰਹੀ ਹੈ, ਔਰ ਅੱਜ ਉਮੀਦਵਾਰ ਜਿਹੜੇ ਹੈਗੇ ਨੇ ਆਜ਼ਾਦ ਉਮੀਦਵਾਰ ਜਿਹੜੇ ਵਜੋਂ ਕਿ ਨੀਟੂ ਸ਼ਟਰਾਂ ਵਾਲੇ ਜਿਨ੍ਹਾਂ ਨੇ ਆ ਨੋਮੀਨੇਸ਼ਨ ਫਾਈਲ ਕੀਤਾ। ਹੁਣ ਦੇਖਣਾ ਹੋਵੇ ਕਿਹਦੀ ਜਿੱਤ ਹੁੰਦੀ ਹੈ ਕਿਹਦੀ ਨਹੀਂ ਹੁੰਦੀ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।